ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਦੱਸ ਦਈਏ ਕਿ ਕਰੀਬ 10 ਤੋਂ 12 ਲੱਖ ਰੁਪਏ ਦੀ ਲੁੱਟ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਆਏ ਦਿਨ ਹੀ ਗੋਲੀ ਚੱਲਣ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ। ਉੱਥੇ ਹੀ ਬੇਖੌਫ ਲੁਟੇਰਿਆਂ ਦੇ ਵੱਲੋਂ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਬੇਸਮੈਂਟ ਦੇ ਥੱਲੇ ਦੁਕਾਨ ਸੀ, ਜਿਸ ਦੁਕਾਨ ਦੇ ਉੱਤੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਦੱਸ ਦਈਏ ਕਿ ਮਨੀ ਐਕਸਚੇਂਜ ਦੀ ਦੁਕਾਨ ਸੀ ਔਰ ਦੁਕਾਨਦਾਰ ਦੇ ਵੱਲੋਂ ਫਟੇ ਪੁਰਾਣੇ ਨੋਟ ਜੋ ਬਦਲੇ ਜਾਂਦੇ ਸੀ। ਤਾਂ ਚਸ਼ਮਦੀਦਾਂ ਦੇ ਵੱਲੋਂ ਦੱਸਿਆ ਗਿਆ ਕਿ ਅੱਜ ਦੋ ਨੌਜਵਾਨ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਨੋਟ ਬਦਲਾਉਣੇ ਨੇ ਔਰ ਸਾਡੇ ਕੋਲ ਕਰੀਬ 15 ਲੱਖ ਰੁਪਏ ਨੇ। ਔਰ ਜਦ ਦੁਕਾਨਦਾਰ ਉਹਨਾਂ ਨੂੰ ਲੈ ਕੇ ਦੁਕਾਨ ਦੇ ਅੰਦਰ ਆਇਆ ਔਰ ਉੱਥੇ ਹੀ ਉਹਨਾਂ ਦੇ ਵੱਲੋਂ ਦੁਕਾਨਦਾਰ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਔਰ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਤਾਂ ਦੁਕਾਨ ਦੇ ਉੱਤੋਂ ਕਰੀਬ 10 ਤੋਂ 12 ਲੱਖ ਰੁਪਏ ਦੀ ਲੁੱਟ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਉੱਥੇ ਹੀ ਦੱਸ ਦਈਏ, ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ, ਜਿੱਥੇ ਉਹਨਾਂ ਦੀ ਕੰਡੀਸ਼ਨ ਬਹੁਤ ਹੀ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ, ਅੰਮ੍ਰਿਤਸਰ ਦਾ ਭੀੜ ਭਾੜ ਵਾਲਾ ਏਰੀਆ, ਜਿੱਥੇ ਅਕਸਰ ਹੀ ਲੋਕਾਂ ਦੀ ਕਾਫੀ ਆਵਾਜਾਈ ਹੁੰਦੀ ਹੈ, ਉੱਥੇ ਦਿਨ ਦਿਹਾੜੇ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਇੱਕ ਮਨੀ ਐਕਸਚੇਂਜ ਵਾਲੇ ਦੁਕਾਨਦਾਰ ਨੂੰ ਜ਼ਖਮੀ ਕਰਦੇ ਉਸ ਦੇ ਪਾਸੋਂ 10 ਤੋਂ 12 ਲੱਖ ਰੁਪਏ ਦੀ ਲੁੱਟ ਕੀਤੀ ਗਈ ਹੈ। ਤਾਂ ਮੌਕੇ ਦੇ ਉੱਤੇ police ਪ੍ਰਸ਼ਾਸਨ ਵੀ ਪਹੁੰਚਿਆ ਹੈ। police ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਆਸੇ-ਪਾਸੇ ਦੇ ਜੋ ਸੀਸੀਟੀਵੀ ਕੈਮਰੇ ਨੇ, ਉਹ ਵੀ police ਦੇ ਵੱਲੋਂ ਖੰਗਾਲੇ ਜਾ ਰਹੇ ਹਨ। ਤਾਂ police ਵੱਲੋਂ ਦੱਸਿਆ ਗਿਆ ਕਿ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਔਰ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਤਾਂ ਵੇਖ ਸਕਦੇ ਹੋ, ਭੀੜ-ਭਾੜ ਵਾਲੇ ਇਲਾਕੇ ਦੇ ਵਿੱਚ ਬੇਖੌਫ ਲੁਟੇਰਿਆਂ ਦੇ ਵੱਲੋਂ ਏਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕਿ ਅਕਸਰ ਹੀ ਲੋਕਾਂ ਦੀ ਆਵਾਜਾਈ ਰਹਿੰਦੀ ਹੈ। ਉਸੇ ਆਵਾਜਾਈ ਦੇ ਵਿੱਚ ਹੀ ਲੁਟੇਰਿਆਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ 10 ਤੋਂ 12 ਲੱਖ ਰੁਪਏ ਦੀ ਕਰੀਬ ਲੁੱਟ ਦੱਸੀ ਜਾ ਰਹੀ ਹੈ, ਜੋ ਲੁਟੇਰਿਆਂ ਦੇ ਵੱਲੋਂ ਲੁੱਟ ਕੇ ਉੱਥੋਂ ਫਰਾਰ ਹੋ ਗਏ।
ਹਾਂਜੀ ਪਾਪਾ ਜੀ, ਕੀ ਨਾਂ ਜੇ ਆਪਣਾ ਤੇ ਕਿੱਥੇ ਦੁਕਾਨ ਹੈਗੀ ਜੀ ਆਪਣੀ?
ਇਹ ਮੇਰਾ ਨਾਂ ਤਾਂ ਸੁਰਿੰਦਰ ਮਹਾਜਨ ਜੀ, ਮੇਰਾ ਤਾਲੇ ਚਾਬੀਆਂ ਦਾ ਕੰਮ ਆ। ਮੇਰੇ ਗੁਆਂਢੀ ਆ, ਫਟੇ ਪੁਰਾਣੇ ਨੋਟਾਂ ਦਾ ਕੰਮ ਕਰਦੇ ਨੇ।
ਹਾਂਜੀ ਹਾਂਜੀ।
ਕੋਈ ਇਹਨਾਂ ਕੋਲ ਆਇਆ ਜੀ, 5-500 ਦੀਆਂ ਨਵੀਆਂ ਕਾਪੀਆਂ ਚਾਹੀਦੀਆਂ ਲੱਖ ਰੁਪਏ ਦੀ, 10 ਲੱਖ ਰੁਪਏ ਦੀਆਂ।
ਠੀਕ ਹੈ। ਹਾਂਜੀ ਹਾਂਜੀ।
ਇਹਨਾਂ ਨੂੰ ਟਾਈਮ ਦੇ ਦਿੱਤਾ ਤੇ ਆਪਣੇ ਗੋਦਾਮ 'ਚ ਲੈ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਪੈਸੇ ਇਹਨਾਂ ਕੋਲੋਂ, ਜਿਹੜੇ ਆਏ ਬੰਦੇ ਉਹ ਮਤਲਬ ਚੋਰ ਚੱਕੇ ਗਏ ਸੀ, ਉਹਨੇ ਪੈਸੇ ਪੂਸੇ ਖੋਹ ਲਏ ਸਾਰੇ ਤੇ ਛੁਰੀਆਂ ਛਰੀਆਂ ਮਾਰ ਕੇ ਚਲੇ ਗਏ।
ਹਾਂ ਹਾਂ। ਹਾਂਜੀ ਹਾਂਜੀ। ਹਾਂਜੀ। ਤੇ ਕਿੰਨੇ ਕੁ ਪੈਸੇ ਖੋਏ, ਕੋਈ ਪਤਾ?
10 ਕੁ ਲੱਖ, 10-12 ਲੱਖ ਰੁਪਈਆ ਹੈਗਾ ਵਾ।
10-12 ਲੱਖ ਰੁਪਇਆ। ਤੇ ਦੁਕਾਨ ਤੇ ਕੌਣ ਹੈਗੇ, ਪਿਓ ਪੁੱਤ ਕਹਿੰਦੇ?
ਹਾਂਜੀ, ਪਿਓ ਪੁੱਤਰ ਹੈਗੇ ਜੀ। ਪਿਓ ਦਾ ਨਾਂ ਕੁਲਦੀਪ ਕੁਮਾਰ ਹੈ, ਮੁੰਡੇ ਦਾ ਨਾਂ ਦਿਨੇਸ਼ ਕੁਮਾਰ ਹੈ।
ਠੀਕ ਹੈ, ਤੇ ਉਹਨਾਂ ਨੂੰ ਹੁਣ ਕਿਤੇ ਹਸਪਤਾਲ ਲੈ ਗਏ ਆ?
ਹਾਂ, ਅਮਨਦੀਪ ਹਸਪੀਟਲ ਆ। ਪਿਓ ਸੀਰੀਅਸ ਹੈਗਾ ਵਾ, ਮੁੰਡੇ ਦੇ ਸਿਰ 'ਚ ਬਹੁਤ ਸੱਟਾਂ ਲੱਗੀਆਂ, ਉਹਨੂੰ ਖੂਨ ਚੜਾਉਂਦੇ ਪਏ।
ਕਿੰਨੇ ਕੁ ਬੰਦੇ ਆਏ ਸੀ, ਕੋਈ ਪਤਾ ਜੀ?
ਦੋ ਬੰਦੇ ਹੈਗੇ ਜੀ, ਇਹ ਟੋਪੀਆਂ ਪਾਈਆਂ ਹੋਈਆਂ ਸੀ ਤੇ ਉਹ ਜਿਹੜੀ ਅਸੀਂ ਕੈਮਰੇ 'ਚ ਵੇਖਿਆ, ਬਾਕੀ ਆਪਾਂ ਮੌਕੇ ਤੇ ਮੌਜੂਦ ਨਹੀਂ ਹੈਗੇ।
ਇਹ ਹਾਲ ਗੇਟ ਦੇ ਅੰਦਰ ਹੈ ਜੀ ਮਾਰਕੀਟ, ਬੇਸਮੈਂਟ 'ਚ ਕੋਈ ਮਾਰਕੀਟ ਹੈ। ਇਹਦੇ ਅੰਦਰ ਕੋਈ ਅਣਪਛਾਤੇ ਵਿਅਕਤੀ ਵੱਲੋਂ ਦੋ ਜਣਿਆਂ ਨੂੰ ਦਾਤਰ ਮਾਰ ਕੇ ਜ਼ਖਮੀ ਕੀਤਾ ਗਿਆ ਹੈ ਜੀ।
ਸਰ, ਕਿਸ ਚੀਜ਼ ਦਾ ਕੰਮ ਹੈਗਾ ਸੀ ਦੁਕਾਨ ਕਿਸ ਚੀਜ਼?
ਇਹ ਫਟੇ ਪੁਰਾਣੇ ਨੋਟ ਦਾ ਐਕਸਚੇਂਜ ਕਰਦੇ ਸੀ।
ਸਰ, ਕੁਝ ਪਤਾ ਲੱਗਾ ਕਿਹੜੇ ਬੰਦਿਆਂ ਨੇ ਦਾਤਰ ਮਾਰੀ?
ਅਸੀਂ ਕਰ ਰਹੇ ਹਾਂ ਟਰੇਸ ਜੀ, ਜਲਦੀ ਉਹਨਾਂ ਦਾ ਸਟੇਟਮੈਂਟ ਲੈ ਕੇ ਉਹਨਾਂ ਨੂੰ ਪੁੱਛਗਿੱਛ ਕਰਕੇ ਤੇ ਸਾਰਾ ਕਰ ਲਾਂਗੇ।
ਸਰ, ਰਕਮ ਦਾ ਪਤਾ ਲੱਗਾ ਕਿੰਨੀ ਰਕਮ ਲੁੱਟ ਹੋਈ ਹੈ?
ਨਹੀਂ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਜੀ, ਇਹ ਰਕਮ ਵੀ ਕੋਈ ਲੁੱਟੀ ਗਈ।
ਸਰ, ਸੀਸੀਟੀਵੀ ਕੋਈ ਫੁਟੇਜ ਸਾਹਮਣੇ ਆਈ ਹੋਵੇ?
ਅਸੀਂ ਦੇਖ ਰਹੇ ਹਾਂ ਜੀ, ਜਲਦੀ ਤੁਹਾਨੂੰ ਸ਼ੇਅਰ ਕਰ ਲਿਆ ਜਾਏਗਾ।
ਸਰ, ਕਿੰਨੇ ਲੋਕ ਆਏ ਸੀ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ, ਉਹ ਕਿੰਨੇ ਲੋਕ ਹੈਗੇ ਸੀ?
ਇਸ ਬਾਰੇ ਅਜੇ ਮੁੱਢਲੀ ਸਾਡੇ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਹੈ, ਅਸੀਂ ਜਲਦ ਦੱਸ ਦਾਂਗੇ।
ਦੁਕਾਨ ਤੇ ਕਿੰਨੇ ਜਣੇ ਮੌਜੂਦ ਸੀ ਜੋ ਦੁਕਾਨਦਾਰ ਸੀ?
ਜੋ ਪਤਾ ਲੱਗਾ ਦੋ ਜਣੇ ਮੌਜੂਦ ਸੀ। ਅਸੀਂ ਤੁਹਾਨੂੰ ਜਲਦੀ ਹੀ ਕਨਵੇ ਕਰ ਦਾਂਗੇ, ਅਪਡੇਟ ਦੇ ਦਾਂਗੇ।
ਕੰਡੀਸ਼ਨ ਕਿਸ ਤਰ੍ਹਾਂ ਉਹਨਾਂ ਦੀ ਕੰਡੀਸ਼ਨ ਕਿਸ ਤਰ੍ਹਾਂ?
ਹਾਂਜੀ, ਕੰਡੀਸ਼ਨ ਅਜੇ ਹਸਪੀਟਲ ਜੇਰੇ ਇਲਾਜ ਨੇ ਜੀ।
ਇਹਨਾਂ ਦੀ ਦੁਕਾਨ ਜਿੱਦਾਂ ਗੇਟ ਦੇ ਬਾਹਰ ਆ, ਪਰ ਗੋਦਾਮ ਇਹਨਾਂ ਦਾ ਕਹਿੰਦੇ ਉੱਥੇ ਲੈ ਗਏ ਗੋਦਾਮ।
ਹਾਂਜੀ, ਇਹ ਗੋਦਾਮ ਹੀ ਹੈ ਜੀ, ਇਹ ਗੋਦਾਮ ਬੇਸਮੈਂਟ 'ਚ ਇਹਨਾਂ ਦਾ ਕੋਈ ਗੋਦਾਮ ਹੈਗਾ ਜੀ ਇਹੀ ਹੈ।
ਅੱਛਾ, ਗੋਦਾਮ।
ਸਰ, ਕਿਹੜੇ ਹਸਪੀਟਲ 'ਚ ਐਡਮਿਟ ਕੀਤਾ ਉਹਨਾਂ ਨੂੰ?
ਇਹ ਅਮਨਦੀਪ ਹਸਪੀਟਲ ਨੇ।
ਡੈਥ ਹੋ ਗਈ ਕਿਤੇ ਕਿ ਨਹੀਂ?
ਨਹੀਂ, ਇਹ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ ਜੀ ਇਹਦੇ।
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਉਹਨਾਂ ਦੇ
ਤੁਹਾਡੀ ਮੁੱਢਲੀ
ਓ ਯਾਰ।
ਸਟੇਟਮੈਂਟ ਦੇ ਬੇਸ ਤੇ FIR ਦਰਜ ਕੀਤੀ ਜਾ ਰਹੀ ਹੈ ਤੇ ਤਫਤੀਸ਼ ਸ਼ੁਰੂ ਕੀਤੀ ਜਾ ਰਹੀ ਹੈ।